ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਿ ਪਿਛਲੇ ਦਿਨੀ ਅਸੀਂ ਇੱਕ ਵੀਡੀਓ ਪਾਈ ਸੀ ਪਰਿਵਾਰ ਦੀ ਇਲਾਜ ਵਾਸਤੇ, ਤੇ ਅਮਨ ਵੀਰ ਨੇ ਆਪਾਂ ਨੂੰ ਪੰਦਰਾਂ ਹਜ਼ਾਰ ਰੁਪਇਆ ਸੇਵਾ ਭੇਜੀ ਸੀ ਇਸ ਪਰਿਵਾਰ ਇਲਾਜ ਵਾਸਤੇ, ਤੇ ਆਪਾਂ ਮਾਤਾ ਜੀ ਨੂੰ ਦੇਣ ਚੱਲੇ ਆ। ਤੇ ਅੱਜ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਵੱਲੋਂ ਇਸ ਪਰਿਵਾਰ ਨੂੰ ਜਿਹੜੀ ਇਹ ਸੇਵਾ ਦੇ ਚੱਲੇ ਹਾਂ ਅਸੀਂ, ਤੇ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਵੀ ਸਾਡੇ ਨਾਲ ਜੁੜੇ ਹੋਏ ਨੇ, ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਹਾਇਤਾ ਕਰਦੇ ਆ ਸਾਡੇ ਨਾਲ ਜੁੜ ਕੇ। ਤੇ ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ, ਜਿੱਦਾਂ ਅਮਨ ਵੀਰ ਹੋ ਗਏ ਤੇ ਹੋਰ ਵੀ ਕੁਝ ਵੀਰ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਸੇਵਾ ਭੇਜਦੇ ਨੇ। ਅੱਜ ਅਮਨ ਵੀਰ ਨੇ ਆਪਾਂ ਨੂੰ ਪੰਦਰਾਂ ਹਜ਼ਾਰ ਰੁਪਇਆ ਸੇਵਾ ਭੇਜੀ ਸੀ ਇਸ ਪਰਿਵਾਰ ਵਾਸਤੇ, ਉਹ ਅਸੀਂ ਮਾਤਾ ਨੂੰ ਦੇ ਚੱਲੇ ਹਾਂ। ਤੇ ਮਾਤਾ ਜੀ ਨੇ ਸੋਮਵਾਰ ਨੂੰ ਜਾਣਾ ਜੀ?
ਹਾਂਜੀ, ਕੱਲ੍ਹ ਨੂੰ ਜਾਣਾ।
ਕੱਲ੍ਹ ਨੂੰ ਇਹਨਾਂ ਨੇ ਜਾਣਾ ਵਾ ਹੋਸਪਿਟਲ ਇਲਾਜ ਵਾਸਤੇ। ਤੇ ਜੇ ਹੋਰ ਵੀਰਾਂ ਨੂੰ ਵੀ ਬੇਨਤੀ ਆ, ਇਲਾਜ ਦਾ ਖਰਚਾ ਜਿਹੜਾ ਮਾਤਾ ਜੀ ਦੱਸ ਰਹੇ ਪੰਤਾਲੀ ਕੁ ਹਜ਼ਾਰ ਰੁਪਇਆ ਦੱਸ ਰਹੇ ਸੀਗੇ, ਆਪਾਂ ਪੰਦਰਾਂ ਹਜ਼ਾਰ ਰੁਪਏ ਦੇ ਚੱਲੇ ਹਾਂ। ਤੇ ਬੇਨਤੀ ਹੈ ਜੀ, ਹੋਰ ਵੀਰ ਜੇ ਕੋਈ ਸੇਵਾ ਕਰਨਾ ਚਾਹੁੰਦਾ ਵਾ, ਜੇ ਕੋਈ ਵੀ ਸਿੱਧੀ ਵੀ ਸੇਵਾ ਕਰਨਾ ਚਾਹੁੰਦਾ, ਸਾਡੇ ਕੋਲ ਪਰਿਵਾਰ ਦਾ ਨੰਬਰ ਤੁਸੀਂ ਲੈ ਸਕਦੇ ਹੋ। ਦਾਸ ਦਾ ਨੰਬਰ ਹੈਗਾ ਜੀ ਬਾਹਠ ਤਿੰਨ ਨੜਿਨਵੇਂ ਗਿਆਰਾਂ ਦੋ ਗਿਆਰਾਂ, ਬਾਹਠ ਤਿੰਨ ਨੜਿਨਵੇਂ ਗਿਆਰਾਂ ਦੋ ਗਿਆਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨ ਵੀਰ ਜੀ ਦਾ, ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਕਾਫੀ ਚਿਰ ਤੋਂ ਮੈਂ ਉਦੋਂ ਵੀ ਦੱਸਿਆ ਸੀ ਕਿ ਸਾਡੀ ਬਿਮਾਰੀ ਪੱਲੇ ਪਈ ਹੋਈ ਹੈ, ਤਾਂ ਇੱਦਾਂ ਦੀ ਸੰਸਥਾ ਹੀ ਸਾਡੀ ਮਦਦ ਕਰ ਰਹੀਆਂ ਨੇ। ਮੇਰੇ ਕੋਲ ਕੋਈ ਸਾਧਨ ਨਹੀਂ ਹੈਗਾ, ਅਤੇ ਅੱਜ ਜੋ ਅਮਨ ਭਾਜੀ ਨੇ ਸੇਵਾ ਭੇਜੀ ਹੈ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਪਰਿਵਾਰ ਵੱਲੋਂ ਅਤੇ ਆਪਣੇ ਵੱਲੋਂ, ਅਤੇ ਭਾਈ ਸਾਹਿਬ ਜਿਹੜੇ ਸੰਸਥਾ ਦੇ ਆਏ ਨੇ, ਉਹਨਾਂ ਨੇ ਉਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੀ, ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਅਤੇ ਬਹੁਤ ਧੰਨਵਾਦ ਜੀ, ਉਹ ਮੇਰੇ ਵਰਗੀ ਗਰੀਬਣੀ ਨੂੰ ਸਾਥ ਦੇ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ ਸਾਰੇ ਵੀਰਾਂ ਨੂੰ, ਆਪਾਂ ਇਹੋ ਜਿਹੇ ਜਿਹੜੇ ਗੁਰਸਿੱਖ ਪਰਿਵਾਰ ਨੇ, ਮਾਤਾ ਜੀ ਵੀ ਅੰਮ੍ਰਿਤਧਾਰੀ ਆ, ਵੀਰ ਵੀ ਅੰਮ੍ਰਿਤਧਾਰੀ ਆ, ਤੇ ਬੇਨਤੀ ਆਪਾਂ ਇਹੋ ਜਿਹੇ ਪਰਿਵਾਰਾਂ ਦਾ ਸਾਥ ਦਈਏ ਜਿਹੜੇ ਆਪਣੇ ਗੁਰਸਿੱਖ ਵੀਰ ਭਰਾ ਵਾ, ਪਹਿਲ ਦੇ ਆਧਾਰ 'ਤੇ ਆਪਾਂ ਇਹਨਾਂ ਦਾ ਸਾਥ ਦਿਆ ਕਰੀਏ। ਬੇਨਤੀ ਹੈ ਜੀ ਸਾਰੇ ਵੀਰਾਂ ਦੇ ਚਰਨਾਂ 'ਚ, ਤੁਸੀਂ ਸਾਡਾ ਸਾਥ ਦੇਵੋ। ਆਪਾਂ ਇਹੋ ਜਿਹੇ ਜਿਹੜੇ ਪਰਿਵਾਰ ਆ ਲੱਭੀਦੇ ਆ, ਦੇਖੀਦੇ ਆ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਜਿਹੜੀ ਸੇਵਾ ਵਾ ਉਹ ਕਰੀਦੀ ਆ। ਬੇਨਤੀ ਹੈ ਜੀ ਸਾਰੇ ਵੀਰਾਂ ਦੇ ਚਰਨਾਂ 'ਚ, ਸਾਡੀ ਜਥੇਬੰਦੀ ਦਾ ਤੁਸੀਂ ਸਾਥ ਦੇਵੋ ਤਾਂ ਜੋ ਆਪਾਂ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਹੈਲਪ ਆ ਉਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।